ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਝ ਘਰ ਸੋਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ ਅਤੇ ਰਵਿੰਦਰ ਦੇਵਗਨ ਨੇ ਸੰਗਰਾਂਦ ਦੇ ਸ਼ੁਭ ਦਿਹਾੜੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਸ਼੍ਰੀ ਹਰੀ ਮੰਦਿਰ ਵਿਖੇ ਸਾਰੇ ਹੀ ਧਾਰਮਿਕ ਤਿਉਹਾਰ ਅਤੇ ਹੋਰ ਪ੍ਰੋਗਰਾਮ ਸਾਰੀ ਸੰਗਤ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਹਨ ਅਤੇ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਹਰ ਮਹੀਨੇ ਹੀ ਇਹ ਲੰਗਰ ਸੇਵਾ ਵੀ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਸ਼੍ਰੀ ਹਰੀ ਮੰਦਿਰ ਜੰਝ ਘਰ ਸੁਸਾਇਟੀ ਵੱਲੋਂ ਕੀਤੀ ਜਾਂਦੀ ਹੈ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਨੇ ਲੰਗਰ ਸੇਵਾ ਕੀਤੀ।
शिव शंकर को जिसने पूजा उसका ही उद्धार हुआ। शिव शंकर को जिसने पूजा उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा उसका ही उद्धार हुआ। शिव शंकर को जिसने पूजा उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो।
हर हर महादेव शिव शंभु, हर हर महादेव शिव शंभु, हर हर महादेव शिव शंभु, हर हर महादेव शिव शंभु।
डमरू वाला है जग में दयालु बड़ा, दीन दुखी।
ਸਾਰੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਹਰ ਸੰਗਰਾਂਦ ਨੂੰ ਜਿਹੜਾ ਵਾ ਲੰਗਰ ਲਾਉਂਦੇ ਹਾਂ।
ਪਿਛਲੀ ਵਾਰੀ ਵੀ ਲਾਇਆ ਸੀਗਾ, ਐਤਕੀ ਵੀ ਜਿਹੜਾ ਵਾ ਲੰਗਰ ਲਾਇਆ ਵਾ। ਸਾਰਾ ਇਲਾਕਾ ਨਿਵਾਸੀ ਸਾਡੇ ਨਾਲ ਖੜ੍ਹੇ ਆ, ਸਾਡਾ ਸਹਿਯੋਗ ਕਰਦੇ ਪਏ ਆ ਅਤੇ ਪਰਮਾਤਮਾ ਇੱਦਾਂ ਹੀ ਹਰ ਵਾਰੀ ਸਾਨੂੰ ਜਿਹੜਾ ਵਾ ਸਹਿਯੋਗ ਮਿਲਦਾ ਰਹੇ ਅਤੇ ਅਸੀਂ ਲੰਗਰ ਲਾਉਂਦੇ ਰਹੀਏ। ਅੱਗੋਂ ਅਠਾਰਾਂ ਤਰੀਕ ਨੂੰ ਨਿਮਾਣੀ ਕਾਸਤੀ ਦਾ ਵੀ ਪਰਵ ਹੈਗਾ, ਉਦੋਂ ਨਿਮਾਣੀ ਕਾਸਤੀ ਨੂੰ ਵੀ ਜਿਹੜਾ ਛਬੀਲ ਅਤੇ ਬਾਕੀ ਕੜਾਹ ਪ੍ਰਸ਼ਾਦ ਦਾ ਲੰਗਰ ਇੱਥੇ। ਸੰਗਰਾਂਦ ਦੇ ਦਿਹਾੜੇ ਦੀ ਸਾਰਾ ਇਲਾਕਾ ਨਿਵਾਸੀਆਂ ਨੂੰ ਹਰੀ ਮੰਦਰ ਸੁਸਾਇਟੀ ਵੱਲੋਂ ਬਹੁਤ ਬਹੁਤ ਵਧਾਈ।
ਅਸੀਂ ਹਰੀ ਹਰੀ ਮੰਦਿਰ ਗੋਪਾਲ ਨਗਰ ਸੁਸਾਇਟੀ ਵੱਲੋਂ ਹਰ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਸ਼ਰਧਾ ਨਾਲ ਸਾਰਾ ਪਰਿਵਾਰ, ਸਾਰਾ ਮੁਹੱਲਾ, ਸਾਰਾ ਗੋਪਾਲ ਨਗਰ ਇਹ ਸਾਰੇ ਮਨਾਉਂਦੇ ਹਾਂ। ਸਾਰਿਆਂ ਦਾ ਬਹੁਤ ਪ੍ਰੇਮ ਭਾਵ ਆ, ਸਭ ਸ਼ਰਧਾ ਨਾਲ ਕੰਮ ਕਰਦੇ ਆ, ਮਤਲਬ ਸਭ ਕੁਝ ਵਧੀਆ ਚੱਲ ਰਿਹਾ ਕੰਮ। ਅੱਜ ਸੰਗਰਾਂਦ ਦਾ ਬਹੁਤ ਅੱਛਾ ਮਜ਼ਾ ਸਾਰੇ ਪਰਿਵਾਰ ਨਾਲ ਕੀਤਾ। ਸਾਰਾ ਪਰਿਵਾਰ ਸਾਡਾ ਮੁਹੱਲਾ ਵਾ, ਸਾਡਾ ਪਰਿਵਾਰ, ਸਾਡੇ ਸੁਸਾਇਟੀ ਸੁਸਾਇਟੀ ਸਾਡੀ ਕੰਮ ਕਰ ਰਹੀ ਹੈ, ਰਲ ਮਿਲ ਕੇ ਸੇਵਾ ਕਰਦੀ ਹੈ। ਸਾਡੇ ਸਾਰਿਆਂ ਸਹਿਯੋਗ ਨਾਲ, ਸਾਰੇ ਮੁਹੱਲੇ ਸਹਿਯੋਗ ਨਾਲ, ਸਾਰਿਆਂ ਨਾਲ ਬਹੁਤ ਹੀ ਸੰਗਠਨ ਨਾਲ ਸਾਰੇ ਇਕੱਠੇ ਹੋਏ ਆ। ਸਾਰਿਆਂ ਸਾਂਝਾ ਅਸੀਂ ਸੰਗਰਾਂਦ ਦਾ ਸਪਤਾਹ ਮਨਾ ਰਹੇ ਹਾਂ। ਅਸੀਂ ਤੁਹਾ ਅਸੀਂ ਅਸੀਂ ਜੰਝ ਘਰ ਜੰਝ ਘਰ ਸੁਸਾਇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅਤੇ ਬਹੁਤ ਪਰਮਾਤਮਾ ਸਭ ਦਾ ਭਲਾ ਕਰੇ। ਤੇ ਤੁਹਾਡੀ ਸਾਰੇ ਪਰਿਵਾਰ ਦੀ, ਸਾਰਿਆਂ ਦੀ, ਮੁਹੱਲੇ ਦੀ thanks. ਅਸੀਂ ਇਹ ਸਾਰਾ ਪਰਿਵਾਰ, ਸਾਰੇ ਗੋਪਾਲ ਨਗਰ ਦੇ ਨਿਵਾਸੀ ਸਾਰੇ ਹੀ ਇੱਦਾਂ ਹੀ ਸੇਵਾ ਕਰਦੇ ਰਹੀਏ, ਰਲ ਮਿਲ ਕੇ ਕੰਮ ਕਰਦੇ ਰਹੀਏ।